ਪਰਿਵਾਰਕ ਮੈਂਬਰਾਂ ਨੂੰ ਨੌਕਰੀਆਂ ਮਿਲੀਆਂ। ਕੈਬਨਿਟ ਮੰਤਰੀ ਰਵਜੋਤ ਸਿੰਘ ਇਹਨਾਂ ਕਰਮਚਾਰੀ ਪਰਿਵਾਰਾਂ ਨੂੰ ਨਿਯੁਕਤੀ ਪੱਤਰ ਦੇਣ ਲਈ ਵਿਸ਼ੇਸ਼ ਤੌਰ ਤੇ ਪਹੁੰਚੇ। ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ, ਨਗਰ ਨਿਗਮ ਕਮਿਸ਼ਨਰ ਵਿਕਰਮਜੀਤ ਸਿੰਘ ਸ਼ੇਰਗਿੱਲ ਅਤੇ ਵਧੀਕ ਕਮਿਸ਼ਨਰ ਸੁਰਿੰਦਰ ਸਿੰਘ ਦੀ ਅਗਵਾਈ ਹੇਠ ਹੋਏ ਇੱਕ ਪ੍ਰੋਗਰਾਮ ਵਿੱਚ ਕੈਬਨਿਟ ਮੰਤਰੀ ਨੇ ਨਿਯੁਕਤੀ ਪੱਤਰ ਭੇਂਟ ਕੀਤੇ ਅਤੇ ਸਾਰੇ ਪਰਿਵਾਰਾਂ ਨੂੰ ਵਧਾਈ ਦਿੱਤੀ ਅਤੇ ਉਹਨਾਂ ਨੂੰ ਇਮਾਨਦਾਰੀ ਨਾਲ ਆਪਣੇ ਫਰਜ਼ ਨਿਭਾਉਣ ਦੀ ਸਲਾਹ ਦਿੱਤੀ। ਨਿਰਭਰ ਪਰਿਵਾਰਾਂ ਲਈ ਰੋਜ਼ਗਾਰ ਲਈ ਲੜਨ ਵਾਲੀ ਸੰਸਥਾ ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਦੇ ਪ੍ਰਧਾਨ ਵਿਨੋਦ ਬਿੱਟਾ, ਚੇਅਰਮੈਨ ਸੁਰਿੰਦਰ ਟੋਨਾ ਅਤੇ ਸਰਪ੍ਰਸਤ ਕੇਵਲ ਕੁਮਾਰ ਅਤੇ ਅਮਿਤ ਕੁਮਾਰ ਨੇ ਕਰਮਚਾਰੀਆਂ ਨੂੰ ਪ੍ਰਦਾਨ ਕੀਤੇ ਗਏ ਰੋਜ਼ਗਾਰ ਲਈ ਸਰਕਾਰ, ਕੈਬਨਿਟ ਮੰਤਰੀ ਅਤੇ ਮੇਅਰ ਦਾ ਧੰਨਵਾਦ ਕੀਤਾ। ਪ੍ਰੋਗਰਾਮ ਤੋਂ ਬਾਅਦ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਅਤੇ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਵੀ ਪਹੁੰਚੇ। ਇਕੱਠ ਤੋਂ ਬਾਅਦ ਸਿਸੋਦੀਆ ਨੇ ਸਾਰੇ ਸ਼ਹਿਰ ਦੇ ਕੌਂਸਲਰਾਂ ਅਤੇ ਵਿਧਾਇਕਾਂ ਨਾਲ ਇੱਕ ਮੀਟਿੰਗ ਵੀ ਕੀਤੀ। ਇਸ ਮੌਕੇ ਸਫਾਈ ਮਜ਼ਦੂਰ ਫੈਡਰੇਸ਼ਨ ਦੇ ਪ੍ਰਧਾਨ ਵਿਨੋਦ ਬਿੱਟਾ ਅਤੇ ਚੇਅਰਮੈਨ ਸੁਰਿੰਦਰ ਟੋਨਾ ਨੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ। ਸਮਾਜ ਸੇਵਕ ਅਸ਼ੋਕ ਸਿੰਘ ਲੱਦੜ ਨੇ ਕੈਬਨਿਟ ਮੰਤਰੀ ਨੂੰ ਇੱਕ ਮੰਗ ਪੱਤਰ ਵੀ ਭੇਂਟ ਕੀਤਾ।
मीटिंग मैंने अपने पार्टी के एमएलए, काउंसलर, हल्का प्रभारी, इन सब के साथ में मैं मिला था और बस ऐसे ही बैठ के।
कुछ खास एजेंडे रहे होंगे सर मीटिंग?
नहीं, एजेंडा तो पार्टी का यही है कि भाई ईमानदारी की राजनीति करनी है और जितना लोगों के भले के लिए काम कर सकें, दिन रात मेहनत करें। विशेष रूप से साफ़ सफाई पे बात की थी, सभी लोग मिलकर अमृतसर की साफ़ सफाई पे काम करना शुरू करें। एमएलए, काउंसलर्स, होली सिटी है, जितनी हम शहर की सेवा कर सकेंगे उतना राजनीति में होना सफल होगा।
ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰੂੰਗਾ ਅਰਵਿੰਦ ਕੇਜਰੀਵਾਲ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਹੇਠ ਅੱਜ ਪੰਜਾਬ ਵਿੱਚ ਆਮ ਆਦਮੀ ਪਾਰਟੀ ਸਰਕਾਰ ਤਕਰੀਬਨ ਜੇ ਅਸੀਂ ਗੱਲ ਕਰੀਏ ਪੂਰੇ ਪੰਜਾਬ ਵਿੱਚ 3.5 ਸਾਲ ਤੋਂ ਲੈ ਕੇ ਹੁਣ ਤੱਕ ਤਕਰੀਬਨ 60,000 ਦੇ ਆਸ-ਪਾਸ ਜੇ ਰਾਊਂਡ ਫਿਗਰ 'ਚ ਗੱਲ ਕਰੀਏ ਆਪਾਂ ਨਿਯੁਕਤੀ ਪੱਤਰ ਦਿੱਤੇ ਹੈ ਤੇ ਉਹ ਇਸ ਸਿਲਸਿਲੇ ਨੂੰ ਅੱਗੇ ਅੱਜ ਵਧਾਉਂਦੇ ਹੋਏ ਅੱਜ ਅੰਮ੍ਰਿਤਸਰ ਵਿਖੇ ਕਾਰਪੋਰੇਸ਼ਨ ਵਿਖੇ 60 ਨਿਯੁਕਤੀ ਪੱਤਰ ਅਸੀਂ ਦਿੱਤੇ ਹੈਗੇ ਆ। ਤੇ ਮੈਂ ਜਿਨ੍ਹਾਂ ਨੂੰ ਨਿਯੁਕਤੀ ਪੱਤਰ, ਅਪਾਇੰਟਮੈਂਟ ਲੈਟਰਸ ਮਿਲੇ ਨੇ, ਮੈਂ ਸਭ ਨੂੰ ਵਧਾਈ ਤੇ ਉਹਨਾਂ ਦੇ ਪੂਰੇ ਪਰਿਵਾਰ ਨੂੰ ਬਹੁਤ-ਬਹੁਤ ਵਧਾਈ, ਮੁਬਾਰਕਬਾਦ। ਤੇ ਮੈਂ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਇਹ ਜਿਹੜੇ ਅਪਾਇੰਟਮੈਂਟ ਲੈਟਰ ਦਾ ਜਿਹੜਾ ਰੋਜ਼ਗਾਰ ਮਿਸ਼ਨ ਹੈਗਾ, ਇਹ ਇਸ ਤਰ੍ਹਾਂ ਹੀ ਆਮ ਆਦਮੀ ਪਾਰਟੀ ਸਰਕਾਰ ਦੇ ਅੰਡਰ ਇਹ ਨਿਰੰਤਰ ਇਹ ਜਾਰੀ ਰਹੇਗਾ ਜੀ।
ਅੱਜ ਮਾਨਯੋਗ ਸਾਡੇ ਜਿਹੜੇ ਨੇ ਕੇਜਰੀਵਾਲ ਸਾਹਿਬ, ਉਹਨਾਂ ਦੀ ਸੋਚ ਤੇ ਸਾਡੇ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਜੀ, ਸਾਡੇ ਪੰਜਾਬ ਦੇ ਪ੍ਰਭਾਰੀ ਮਨੀਸ਼ ਸਿਸੋਦੀਆ ਜੀ, ਸਾਡੇ ਮਾਨਯੋਗ ਜਿਹੜੇ ਨੇ ਮੰਤਰੀ ਲੋਕਲ ਬੋਡੀ ਸਰ ਡਾਕਟਰ ਰਵਜੋਤ ਸਿੰਘ ਜੀ, ਅੱਜ ਅਸੀਂ ਜਿਹੜੇ 60 ਦੇ ਕਰੀਬ ਜਿਹੜੇ ਹੈਗੇ ਨੇ ਨਿਯੁਕਤੀ ਪੱਤਰ ਜਿਹੜੇ ਹੈਗੇ ਨੇ ਕਾਰਪੋਰੇਸ਼ਨ ਦੇ ਵਿੱਚ, ਜਿਹੜੇ ਤਰਸ ਦੇ ਆਧਾਰ ਤੇ ਜਿਨ੍ਹਾਂ ਨੂੰ ਪਿੱਛੇ ਕਮੇਟੀ ਦੇ ਵਿੱਚ ਅਸੀਂ ਸਾਰਾ ਸਕਰੀਨਿੰਗ ਕਰਕੇ ਕੀਤਾ ਸੀਗਾ ਐਲੀਜੀਬਲ, ਉਹਨਾਂ ਨੂੰ 60 ਦੇ ਕਰੀਬ ਨਿਯੁਕਤੀ ਪੱਤਰ ਜਿਹੜੇ ਦਿੱਤੇ ਗਏ ਨੇ, ਕਿਉਂਕਿ ਇਹ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਇੱਕ ਟਾਸਕ ਹੈ ਕਿ ਹਰ ਘਰ ਦੇ ਵਿੱਚ ਜਿੱਥੋਂ ਤੱਕ ਵੀ ਸੰਭਵ ਹੋ ਸਕਦਾ ਨੌਕਰੀਆਂ, ਤਕਰੀਬਨ 60,000 ਦੇ ਕਰੀਬ ਜਿਹੜੀਆਂ ਨੌਕਰੀਆਂ ਪੰਜਾਬ ਦੇ ਵਿੱਚ ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ, ਔਰ ਬਗੈਰ ਕਿਸੇ ਕੋਈ ਕਰਪਸ਼ਨ ਤੋਂ, ਬਗੈਰ ਕਿਸੇ ਗੱਲ ਤੋਂ, ਬਗੈਰ ਕਿਸੇ ਸਿਫਾਰਿਸ਼ ਤੋਂ। ਉਸੇ ਲੜੀ ਦੇ ਤਹਿਤ ਅੱਜ ਅੰਮ੍ਰਿਤਸਰ ਨਗਰ ਨਿਗਮ ਨੇ 60 ਦੇ ਕਰੀਬ ਨਿਯੁਕਤੀ ਪੱਤਰ ਦਿੱਤੇ, ਜਿਨ੍ਹਾਂ ਦੇ ਵਿੱਚ ਕੁਝ ਕਲਰਕ ਨੇ, ਕੁਝ ਬੇਲਦਾਰ ਨੇ, ਕੋਈ ਚੌਂਕੀਦਾਰ ਨੇ, ਕੋਈ ਸੀਵਰਮੈਨ ਨੇ। ਸੋ ਅੱਜ ਜਿਹੜੀ ਆ ਉਹਨਾਂ ਦੇ ਚਿਹਰੇ ਤੇ ਅੱਜ ਰੌਣਕ, ਉਹ 60 ਪਰਿਵਾਰ ਜਿਹੜੇ ਨੇ ਅੱਜ ਚਿਹਰੇ ਉਹਨਾਂ ਦੇ ਖਿਲੇ ਨੇ।
ਧੰਨਵਾਦੀ ਹਾਂ ਮੇਅਰ ਸਾਹਿਬ ਦਾ ਤੇ ਸਾਡੇ ਮਾਨਯੋਗ ਵਿਕਰਮ ਸ਼ੇਰਗਿੱਲ ਜੀ ਕਮਿਸ਼ਨਰ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅੱਜ ਲੋਕਲ ਬਾਡੀ ਡਾਕਟਰ ਮਨਜੋਤ ਜੀ ਇੱਥੇ ਸਾਡੇ ਅੰਮ੍ਰਿਤਸਰ ਜ਼ਿਲ੍ਹੇ ਸ਼ਹਿਰ ਦੇ ਵਿੱਚ ਆਏ ਨੇ ਕਾਰਪੋਰੇਸ਼ਨ 'ਚ ਨਿਯੁਕਤੀ ਪੱਤਰ ਦੇਣ। ਮੈਂ ਉਹਨਾਂ ਦਾ ਆਇਆਂ 'ਤੇ ਧੰਨਵਾਦੀ ਬਹੁਤ। ਇਸੇ ਤਰ੍ਹਾਂ ਮਾਨਯੋਗ ਸਿਸੋਦੀਆ ਵੀ, ਉਹ ਵੀ ਆਏ ਨੇ ਇੱਥੇ, ਖਾਸ ਇਹਨਾਂ ਦੀ ਮੀਟਿੰਗ ਰੱਖੀ ਗਈ ਆ ਅਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਵੱਲੋਂ ਅਸੀਂ ਮਾਨਯੋਗ ਮੰਤਰੀ ਸਾਹਿਬ ਦਾ ਤਹਿ ਦਿਲ ਤੋਂ ਧੰਨਵਾਦ ਕੀਤਾ ਵੀ ਸਾਡੇ ਨਿਯੁਕਤੀ ਪੱਤਰ ਮੁਲਾਜ਼ਮਾਂ ਨੂੰ ਦੇ ਕੇ ਗਏ ਨੇ। ਇੱਥੇ ਮੁਲਾਜ਼ਮਾਂ ਦੀ ਬਹੁਤ ਘਾਟ ਆ, ਜਿਹਦਾ ਸ਼ਹਿਰ ਦੇ ਅੰਦਰ ਅੰਦਰ ਗੇਟੋਂ 1800 ਕੰਮ ਕਰਦਾ ਸੀ, ਹੁਣ ਕਿੱਥੇ 1300 ਬੰਦਾ ਕੰਮ ਕਰਦਾ। ਇਸ ਕਰਕੇ ਉਹਨਾਂ ਕੋਲ ਰਿਕੁਐਸਟ ਵੀ ਕੀਤੀ ਗਈ, ਕਈ ਮੀਟਿੰਗਾਂ ਵੀ ਕੀਤੀਆਂ ਵੀ ਅਸੀਂ ਜਿਹੜੀ ਇੱਥੇ ਦੀ ਭਰਤੀ ਕੀਤੀ ਜਾਵੇ।